ਕੌਡੀ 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 ਕੌਡੀ।
ਸੁਲਤਾਨ ਆ ਗਿਆ ਹੈ। ਜੇ ਸੁਲਤਾਨ ਆਇਆ ਤੇ ਗੁਰਵਿੰਦਰ ਵੀ ਆਉਂਦਾ ਹੈ। ਗੁਰਵਿੰਦਰ ਧੰਨਵਾਦ ਹੈ ਨੌਜਵਾਨ ਦਾ। ਆਓ ਸਾਹਮਣੇ ਕਹਿੰਦੇ ਗੁਰੂ ਥੋਪੀ ਹੈ, ਇਹਨੇ ਵੀ ਰਿਕਾਰਡ ਬਣਾਏ ਨੇ, ਇਹਨੇ 7-7 ਲੱਖ ਦੇ।
ਦੋ ਜੱਫੇ ਲੱਗੇ ਆ, ਸਾਹਮਣੇ ਕਬੱਡੀ ਸੋਨੀ ਦੀ ਪੈ ਗਈ ਹੈ।
ਆਓ ਸਾਹਮਣੇ ਕਹਿੰਦੇ ਸੋਨੀ ਦੀ ਰੇਡ ਪੈ ਰਹੀ ਹੈ।
ਜਿਹੜਾ ਜੱਗੇ ਦਾ ਲੱਖ ਰੁਪਇਆ ਵੀ ਸਤਕਰਨ ਅਮਰੀਕ ਬਣਾਇਆ ਜਿਹੜਾ ਵੱਲੋਂ ਪੁੱਜ ਗਿਆ। ਸਾਹਮਣੇ ਟੱਕਰ ਸਿਰੇ ਦੀ, ਚਿੱਤਪਾਲ ਤੇ ਸੋ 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 ਬੱਲੇ ਬੱਲੇ ਕਰਵਾਈ ਜਾਂਦਾ ਏ, ਐਨ ਮੁੰਡਾ ਸਿਰਾ ਲਾਈ ਜਾਂਦਾ ਏ। ਰੁੜਕੀ ਦੇ ਸੋਹਣ ਦਾ, ਸਰਾਲੇ ਦੇ ਬਿੰਦੂ ਦਾ ਮਾਣ ਵਧਾਈ ਜਾਂਦਾ ਏ ਇਹ ਮੁੰਡਾ।
ਆਓ ਕਿਵੇਂ ਗੁਰੂ ਥੋਪੀਏ ਵਰਗੇ, ਆਓ ਪੱਟਾਂ ਦੇ ਥਾਪੀਏ ਮਾਰਦੇ ਨੇ, ਨਾਲ ਕਿਵੇਂ ਸਨੀ ਵਰਗੇ, ਇਹ ਵੱਡੇ ਨਾਮ ਨੇ ਕਬੱਡੀ ਦੇ। ਆਓ ਸਾਹਮਣੇ ਵੇਖੋ, ਉਹ ਯਾਰੀ ਦੀ ਕਿਵੇਂ ਗੱਲ ਚੱਲਦੀ, ਉਹ ਲੋਕੀ ਖੋਸੇ ਦਾ ਨਾਂ ਲੈਂਦੇ ਮਿੱਤਰਾਂ ਦੇ ਕਬੱਡੀ ਕੱਪ ਤੇ।
ਲੜਕ। ਪਲੀਜ਼ ਸਾਊਂਡ ਬੰਦ ਹੋ ਰਹੀ ਹੈ, ਧਿਆਨ ਦਿਓ। ਵਾਹ, ਕਿੱਥੇ ਮਾਰਨੇ ਖਾਂਦੇ ਕੰਬਰਾਰੀ ਗਲੇਡੀਏਟਰ ਦੀ ਯਾਦ ਵਿੱਚ ਸੁਪਰ ਕੱਪ ਖੇਡਿਆ ਜਾਵੇਗਾ। ਸਾਹਮਣੇ ਇਸ ਵੇਲੇ ਮੰਨੇ ਦੀ ਪਈ ਹੋਈ ਰੇਡ, ਚਾਰ ਜਾਫੀ ਤਿਆਰ ਨੇ। ਹੁਣ ਕੌਣ ਜੱਫਾ ਲਾਉਂਦਾ? ਗੱਲ ਸਮੇਂ ਦੀ, ਧਾਵੀ ਦਾ ਬੋਲਿਆ ਹੋਇਆ ਧਾਵਾ। ਚੱਕ ਸਾਬੂ ਵਾਲਾ, ਚੱਕ ਸਾਬੂ ਵਾਲਾ, ਚੱਕ ਸਾਬੂ ਵਾਲਾ, ਪੰਪ ਪੰਪ ਨਿਕਲਦਾ ਕਰੰਟ। ਵਾਹ ਓਏ ਗੱਭਰੂ ਹੈ, ਸਿਰਾ ਓਏ ਗੱਭਰੂ ਹੈ, ਸਿਰਾ ਓਏ ਗੱਭਰੂ ਹੈ, ਸਿਰਾ ਓਏ ਗੱਭਰੂ ਹੈ। ਸੈਦੋਵਾਲ ਸਾਰਾ ਨੱਚ ਪਿਆ ਤੇ ਲੱਗਦੀਆਂ ਨੇ ਟਿਕਟਾਂ, ਲੱਗ ਰਹੀਆਂ ਨੇ ਸ਼ਰਤਾਂ। ਕੌਣ ਜਿੱਤੂ? ਸੈਦੋਵਾਲ ਚੋਂ ਸਵਿਫਟ ਹੈ, ਬੁਰੀ ਦੀ ਰੇਡ।
ਆਓ
ਨਕੋਦਰ ਨੂੰ 2000 ਜੁਰਮਾਨਾ। ਬੱਲੇ ਬੱਲੇ, ਸਨੀ ਕਾਲੇ ਸੰਘੇ ਵਾਲੇ ਦਾ ਜੱਫਾ, ਰੀਪਲੇ ਦੀ ਮੰਗ ਹੈ। ਸਨੀ ਕਾਲੇ ਸੰਘੇ ਵਾਲੇ ਦਾ ਜੱਫਾ। ਅੱਜ ਧੁੰਮਾਂ ਪੈ ਗਈਆਂ ਜਹਾਨ 'ਚ ਸਾਰੇ, ਚਿੱਤਪਾਲ ਦੀ ਰੇਡ ਪੈਂਦੀ, ਮੀਕਾ ਲਿਆਰੇ ਨਜ਼ਾਰੇ।
ਇਹ ਨਜ਼ਾਰੇ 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 ਨਜ਼ਾਰੇ। ਕਬੱਡੀ ਕਹਿੰਦੇ ਇਸ ਵੇਲੇ ਚਿੱਤਪਾਲ ਦੀ ਪੈ ਰਹੀ ਹੈ। ਇਹ ਠਾ ਠਾ ਹੋਈ ਜਾਂਦੀ ਹੈ। ਇਹ ਧਰਤੀ ਕਿਵੇਂ ਸੈਦੋਵਾਲ ਦੀ ਹੈ।
ਦੋ ਜੱਫੇ ਸੋਹਣ ਦੇ ਹੋ ਗਏ, 1 ਲੱਖ ਸੁੱਖੀ ਬੈਂਸ ਵੱਲੋਂ, 2 ਲੱਖ ਦੇ ਅਮਨ ਤੂਰ, ਕਮਲ ਸੰਘੇੜਾ, ਲਾਲੀ ਟਵਾਣਾ ਤੇ ਹੈਪੀ ਸੰਘਾ। ਕਹਿੰਦੇ 2 ਲੱਖ ਦੀ ਗੱਲ ਕਰਾਂਗੇ। ਸਾਹਮਣੇ ਪਈ ਹੋਈ ਰੇਡ, ਨੌਜਵਾਨ ਗੱਭਰੂ ਇਹ ਮਾਲਾ ਸਨੀ ਕਾਲੇ ਸੰਘੇ ਵਾਲਾ। ਵਾਹ ਵਾਹ ਓਏ ਗੱਭਰੂ ਹੈ, ਕਾਲੇ ਸੰਘੇ ਵਾਲੇ ਨੇ 2 ਲੱਖ ਵਾਲਾ ਪਹਿਲਾ ਲਾਤਾ ਹੈ ਮੇਰੇ ਵੀਰੋ।
ਸੈਦੋਵਾਲ ਦੀ ਧਰਤੀ ਤੇ ਮੇਰੇ ਮਿੱਤਰੋ ਸੁਲਤਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਅਮਰੀਕ ਸਿੰਘ ਜੀ ਪੜੈਚ, ਉਹਨਾਂ ਦਾ ਧੰਨਵਾਦ। ਕੁਲਦੀਪ ਸਿੰਘ ਜੀ ਸਾਡੇ ਅਮਰੀਕਾ ਤੋਂ, ਸਾਡੇ ਸੁੱਖੀ ਬੈਂਸ ਜੀ, ਸਤਕਰਨ ਖੋਸਾ ਤੇ ਧਰਮਪੁਰਾ ਧਰਮਪੁਰਾ ਕਿਸੇ ਸਿਰਾ ਹੁੰਦੀ ਆ।
ਸਿਰਾ ਨੰਬਰ ਜੱਗੇ ਦਾ, 1 ਲੱਖ ਦਾ ਜੱਫਾ ਜੱਗੇ ਦਾ। ਘੋਨੀ ਰਾਣੀ ਵਾਲੀ ਵੱਲੋਂ ਆਓ ਵੇਖਣਾ ਵੀ ਇਸ ਵੇਲੇ ਕੀਤਾ ਜਾ ਰਿਹਾ ਹੈ। ਸਤਕਰਨ ਕਹਿੰਦਾ ਵੀ ਜੇ ਨਕੋਦਰ ਜਿੱਤ ਗਈ ਤਾਂ ਕੋਚ ਦਾ 31,000 ਨਾਲ ਸਨਮਾਨ ਹੋਵੇਗਾ, 31,000 ਦੇ ਨਾਲ। ਆਓ ਵੇਖਣਾ ਵੀ ਟੱਕਰ ਸਿਰੇ ਦੀ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾ ਗਿਆ ਜੱਗਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।